ਨਮਸਤੇ ਜੀ, ਮੈਂ ਲੁਧਿਆਣੇ ਦੀ ਟਿੱਬਾ ਰੋਡ ਤੋਂ ਰਹਿਣ ਵਾਲੀ ਹਾਂ। ਮੇਰਾ ਨਾਮ ਨੀਲਮ ਹੈ। ਮੈਂ ਮੈਨੂੰ ਛਿੱਕਾਂ ਦੀ ਪ੍ਰੋਬਲਮ, ਜ਼ੁਕਾਮ ਵਗੈਰਾ, ਨੱਕ 'ਚ ਪਾਣੀ ਆਉਣਾ, ਮੈਨੂੰ ਬਹੁਤ ਦਿੱਕਤ ਹੁੰਦੀ ਸੀਗੀ। ਮੈਨੂੰ ਕਿਤੇ ਵੀ ਮੈਂ ਬਾਹਰ ਨਹੀਂ ਜਾ ਸਕਦੀ ਸੀ। ਧੂਲ ਮਿੱਟੀ ਦਾ ਕੰਮ ਕਰਦੀ ਸੀ ਅਤੇ ਛਿੱਕਾਂ ਲੱਗ ਜਾਂਦੀਆਂ ਸੀਗੀਆਂ। ਮੈਂ ਕੋਈ ਵੀ ਕੰਮ ਨਹੀਂ ਕਰ ਸਕਦੀ ਸੀ। ਮੌਸਮ ਬਦਲਦਾ ਸੀ, ਮੌਸਮ ਦੇ ਬਦਲਣ ਦੇ ਨਾਲ ਵੀ ਮੈਨੂੰ ਇਹ ਪ੍ਰੋਬਲਮ ਹੁੰਦੀ ਸੀਗੀ। ਬਹੁਤ ਜ਼ਿਆਦਾ ਮੈਨੂੰ ਦਿੱਕਤ ਸੀਗੀ। ਮੈਂ ਬਾਹਰ ਕਿਤੇ ਵੀ ਨਹੀਂ ਨਿਕਲ ਸਕਦੀ ਸੀਗੀ। ਜਿੱਦਾਂ ਮੈਨੂੰ ਕੋਈ ਦੱਸਦਾ ਸੀ, ਮੈਂ ਉੱਦਾਂ ਕਰਦੀ ਸੀ। ਮੈਡੀਕਲ ਤੋਂ ਦਵਾਈਆਂ ਖਾਧੀਆਂ, ਮੈਨੂੰ ਬਿਲਕੁਲ ਵੀ ਆਰਾਮ ਨਹੀਂ ਆਇਆ। ਕਿਸੇ ਨੇ ਕਾੜਾ ਦੱਸਣਾ, ਮੈਂ ਉਹ ਬੇਸਣ ਦਾ ਕਾੜਾ ਬਣਾ ਕੇ ਉਹ ਵੀ ਖਾਣਾ, ਮੈਨੂੰ ਬਿਲਕੁਲ ਵੀ ਫਰਕ ਨਹੀਂ ਪਿਆ। ਫਿਰ ਮੈਨੂੰ ਕਿਸੇ ਰਿਸ਼ਤੇਦਾਰ ਨੇ ਮੈਨੂੰ ਦੱਸਿਆ ਕਿ ਡਾਕਟਰ ਸ਼ਾਰਦਾ ਆਯੁਰਵੈਦਿਕ ਦਵਾਈ ਹੈ ਉਹਨਾਂ ਦੀ, ਉਹਨਾਂ ਦੀ ਦਵਾਈ ਕਰਕੇ ਦੇਖੋ। ਮੈਂ ਉਹਨਾਂ ਦੀ ਦਵਾਈ ਕੀਤੀ, ਮੈਨੂੰ ਹੁਣ ਫਰਕ ਹੈ, ਯਾਨੀ ਕਿ ਮੌਸਮ ਵੀ ਬਦਲਦਾ, ਮੈਨੂੰ ਕੋਈ ਅਸਰ ਨਹੀਂ ਹੁੰਦਾ ਵੀ ਮੈਂ ਠੀਕ ਰਹਿੰਦੀ ਹਾਂ। ਮੈਨੂੰ ਕੋਈ ਛਿੱਕਾਂ ਨਹੀਂ ਆਉਂਦੀਆਂ, ਕੋਈ ਮੇਰੇ ਸਿਰ 'ਚ ਭਾਰੀਪਨ ਨਹੀਂ ਰਹਿੰਦਾ, ਕੋਈ ਨੱਕ 'ਚ ਪਾਣੀ ਨਹੀਂ ਨਿਕਲਦਾ। ਵੈਸੇ ਜ਼ਿਆਦਾਤਰ ਬੜੇ ਲੋਕਾਂ ਨੂੰ ਮੈਂ ਦੇਖਿਆ ਵੀ ਛਿੱਕਾਂ ਆਉਂਦੀਆਂ, ਇਹਨਾਂ ਦਾ ਇਲਾਜ ਹੈ ਨਹੀਂ ਕੋਈ ਵੀ। ਇਹ ਸਾਰੇ ਕਹਿੰਦੇ allergy ਆ, ਆਪਣੇ ਆਪ ਹੀ ਠੀਕ ਹੋ ਜਾਂਦੀ ਹੈ, ਆਪਣੇ ਆਪ ਹੀ ਆਰਾਮ ਆ ਜਾਂਦਾ, ਆਪਣੇ ਆਪ ਹੀ ਫਿਰ ਦੁਬਾਰਾ ਹੋ ਜਾਂਦੀ ਹੈ। ਡਾਕਟਰ ਸ਼ਾਰਦਾ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ।